ਬਾਈ ਜੀ, ਸਤਿ ਸ੍ਰੀ ਅਕਾਲ। ਬਾਈ ਜੀ, ਇੱਕ ਤੁਹਾਨੂੰ ਆਹ ਨਵੀਂ ਗੇਮ ਦਿਖਾਉਣੀ ਹੈ ਜੀ ਆਹ। ਤੇ ਬਾਹਰ ਜਦੋਂ ਜਾਣਾ ਦੁਬਈ ਡੁਬਈ, ਉਦੋਂ ਗੋਰੇ ਫੜਾ ਦਿੰਦੇ ਵੀ ਆਹ ਚੀਜ਼ ਪਾ ਕੇ ਦਿਖਾਓ। ਇਹ ਮੈਂ ਕੋਸ਼ਿਸ਼ ਕਰਦਾ, ਬਾਈ ਕਹਿੰਦਾ ਮੈਂ ਪਾ ਲੈਂਦਾ, ਆਪਾਂ ਪਾ ਕੇ ਦੇਖਦੇ ਹਾਂ ਜੇ ਮੇਰੇ ਤੋਂ ਪੈਂਦੀ ਆ ਤਾਂ। ਕੋਸ਼ਿਸ਼ ਕਰਦੇ ਹਾਂ ਇਹਨੂੰ ਪਾਉਣ ਦੀ। ਪਰ ਮੈਂ ਪਹਿਲਾਂ ਵੀ ਟੱਕਰਾਂ ਮਾਰੀਆਂ ਪਰ ਮੈਥੋਂ ਨਹੀਂ ਪਈ ਇਹ। ਤੇ ਇਹ ਬਾਈ ਆਪਣਾ ਸੋਨੀ, ਇਹ ਮਿੰਟੋ ਮਿੰਟ ਹੀ ਪਾ ਦਿੰਦਾ। ਮੇਰੇ ਤੋਂ ਤਾਂ ਬਾਈ ਪੈਂਦੀ ਨਹੀਂ, ਜੇ ਤੁਹਾਨੂੰ ਭੇਤ ਹੋਇਆ ਤਾਂ ਤੁਸੀਂ ਪਾ ਸਕਦੇ ਹੋ, ਜਿਹੜਾ ਕਾਰੀਗਰ ਬੰਦਾ। ਪਹਿਲਾਂ ਮੈਂ ਟੱਕਰਾਂ ਟੁੱਕਰਾਂ ਮਾਰੀਆਂ। ਆਹ ਲੈ ਬਾਈ ਜੀ ਪਾਊਗਾ ਹੁਣ। ਆਹ ਲਓ ਜੀ, ਬਾਈ ਜੀ ਨੇ ਪਾਤੀ। ਤੇ ਹੁਣ ਮੈਂ ਦੁਬਾਰੇ ਫਿਰ ਕੋਸ਼ਿਸ਼, ਬਾਈ ਨੇ ਤਾਂ ਮਿੰਟੋ ਮਿੰਟ ਹੀ ਪਾਤੀ, ਮੈਂ ਦੁਬਾਰੇ ਫਿਰ ਕੋਸ਼ਿਸ਼ ਕਰਕੇ ਦੇਖਦਾ। ਤੇ ਇਹ ਹੈ ਤਾਂ ਤਿੰਨ ਲੱਕੜ ਦੇ ਉਹੀ ਆ, ਪਰ ਜਿਹਨੂੰ ਤਜਰਬਾ ਉਹੀ ਪਾ ਸਕਦਾ ਜੀ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਬਾਈ ਨੇ ਤਾਂ 30 ਕੁ ਸਕਿੰਟਾਂ 'ਚ ਪਾ ਦਿੱਤੀ। ਹੁਣ ਮੈਂ ਦੁਬਾਰੇ ਕੋਸ਼ਿਸ਼ ਕਰਦਾ ਦੁਬਾਰੇ ਮੈਂ ਵੀ ਪਾਉਣ ਦੀ, ਤੇ ਪਾ ਕੇ ਦੇਖਦੇ ਹਾਂ। ਬਾਕੀ ਪਾਉਣ ਦਾ ਇਹਨੂੰ ਦਿਮਾਗ ਵਾਲਾ ਬੰਦਾ ਜੀ, ਇਹ ਫਿੱਟ ਕਰ ਲਿਆ ਤੁਹਾਨੂੰ। ਪਰ ਤੁਸੀਂ ਧਿਆਨ ਨਾਲ ਦੇਖਿਓ ਵੀ ਬਾਈ ਪਾਉਂਦਾ ਕਿਵੇਂ। ਮੈਂ ਦੋ ਤਿੰਨ ਵਾਰਾਂ ਦੇਖ ਲਈ, ਪਰ ਮੇਰੇ ਹਿਸਾਬ 'ਚ ਨਹੀਂ ਆਈ। ਆਹ ਪਾ ਲਈ ਦੁਬਾਰਾ। ਆਹ ਸਮਾਰ ਕੇ ਦੇਖੋ ਜੀ, ਹੁਣ ਤੁਹਾਨੂੰ ਦੁਬਾਰਾ ਦਿਖਾ ਰਹੇ ਹਾਂ ਜੀ ਇਹ। ਸਮਾਰ ਕੇ ਦਿਖਾਓ ਬਾਈ ਜੀ ਪਹਿਲਾਂ ਕਿਵੇਂ ਕਰਨੀ ਆ ਇਹ।
ਆਹ ਫੜੋ ਪਹਿਲਾਂ ਇੱਕ ਹੱਥ 'ਚ।
ਹਾਂਜੀ।
ਫਿਰ ਆਹ ਗੁਟਕਾ ਲਾਓ।
ਠੀਕ ਹੈ ਜੀ।
ਫਿਰ ਆਹ ਧਰੋ ਇਹਦੇ ਉੱਪਰ।
ਅੱਛਾ ਜੀ। ਇਹ ਆਹ ਦੇਖੋ ਜੀ।
ਆਹ ਘੁਮਾ ਲਓ।
ਆਹ ਲਓ ਜੀ। ਦੇਖੋ ਜੀ, ਬਾਈ ਨੇ ਮਿੰਟੋ ਮਿੰਟ ਹੀ ਪਾਤੀ ਜੀ। ਧੰਨਵਾਦ ਜੀ, ਬਹੁਤ ਵਧੀਆ ਜੀ।